ਅੱਜ ਦੇ ਦਿਨ ਦੀ ਗੱਲ ਕਰ ਲਈਏ ਤਾਂ ਅੱਜ ਹੈ 31 ਮਾਰਚ ਤੇ ਅਗਲੇ ਦਿਨ ਦੀ ਗੱਲ ਕਰ ਲਈਏ ਤਾਂ ਕੱਲ ਆ ਰਿਹਾ ਹੈ 1 ਅਪ੍ਰੈਲ। 1 ਅਪ੍ਰੈਲ ਨੂੰ CM Bhagwant Mann, Aam Aadmi party ਦੀ ਸਰਕਾਰ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਸੂਬੇ ਭਰ ਦੀਆਂ ਮੰਡੀਆਂ, ਜਿੰਨੀਆਂ ਵੀ ਦਾਣਾ ਮੰਡੀਆਂ ਨੇ ਸੂਬੇ ਭਰ ਦੀਆਂ, ਉੱਥੇ ਜਿਹੜੀ ਖਰੀਦ ਸ਼ੁਰੂ ਹੋ ਰਹੀ ਹੈ। ਤਸਵੀਰ ਅਸੀਂ ਤੁਹਾਨੂੰ ਦਿਖਾਣ ਆਏ ਹਾਂ ਗੁਰੂ ਹਰਸਹਾਏ ਦੀ ਦਾਣਾ ਮੰਡੀ ਦੀ। ਕੀ ਤਿਆਰੀਆਂ ਨੇ ਇੱਥੇ, ਕਿੰਨੇ ਕੁ ਸਫਾਈ ਦਾ ਮਾਹੌਲ ਹੈ, ਜਿਹੜੇ ਕਿਸਾਨ ਵੀਰ ਆਉਣਗੇ ਉਹਨਾਂ ਲਈ ਕੀ ਪ੍ਰਬੰਧ ਕੀਤੇ ਜਾ ਰਹੇ ਨੇ। ਪਹਿਲਾਂ ਤਾਂ ਇੱਕ ਝਾਤ ਅਸੀਂ ਤੁਹਾਨੂੰ ਇਹ ਬੋਰਡ ਤੇ ਮਰਾ ਦਿੰਨੇ ਆ, ਜਿੱਥੇ ਕੀ ਲਿਖਿਆ ਹੋਇਆ ਹੈ, ਮਾਰਕੀਟ ਕਮੇਟੀ ਗੁਰੂ ਹਰਸਹਾਏ ਫਿਰੋਜ਼ਪੁਰ, ਕਿਸਾਨ ਵੀਰਾਂ ਲਈ ਜ਼ਰੂਰੀ ਬੇਨਤੀਆਂ। ਅਗਰ ਇਸ ਬੋਰਡ ਦੀ ਇਹ ਹਾਲਤ ਹੈ ਤੇ ਦਾਣਾ ਮੰਡੀ ਦੀ ਕੀ ਹਾਲਤ ਹੋਏਗੀ? ਕਿਉਂਕਿ ਇਹ ਬੋਰਡ ਤਾਂ ਤੁਹਾਨੂੰ ਤਸਵੀਰ ਜਿਹੜੀ ਬਿਆਨ ਕਰ ਰਿਹਾ ਹੈ, ਇੱਥੇ ਜਿਹੜੀਆਂ ਕਿਸਾਨ ਵੀਰਾਂ ਲਈ ਕੁਝ ਜ਼ਰੂਰੀ ਬੇਨਤੀਆਂ ਲਿਖੀਆਂ ਹੋਈਆਂ ਨੇ, ਪਰ ਇਹ ਬੇਨਤੀਆਂ ਤਾਂ ਹੀ ਕੋਈ ਪੜ੍ਹੇਗਾ ਅਗਰ ਬੋਰਡ ਸਹੀ ਤਰੀਕੇ ਨਾਲ ਸਹੀ ਲੱਗਿਆ ਹੋਏਗਾ ਤਾਂ। ਕਿਉਂਕਿ ਬੋਰਡ ਦਾ ਇਹ ਅਗਰ ਗੱਲ ਕਰ ਲਈਏ ਤਾਂ ਸਾਲ ਭਰ ਸਾਨੂੰ ਵੇਖਦਿਆਂ ਨੂੰ ਹੋ ਗਿਆ ਹੈ, ਅਸੀਂ ਬਾਕੀਆਂ ਦੀ ਗੱਲ ਨਹੀਂ ਕਰ ਰਹੇ, ਸਾਲ ਭਰ ਤਾਂ ਸਾਨੂੰ ਵੇਖਦਿਆਂ ਨੂੰ ਹੋ ਗਿਆ ਹੈ ਕਿ ਮਾਰਕੀਟ ਕਮੇਟੀ ਕੋਲ ਇੰਨਾ ਕੁ ਫੰਡ ਵੀ ਨਹੀਂ ਕਿ ਜਿਹੜਾ ਇਹ ਆਪਦਾ ਬੋਰਡ ਸਹੀ ਕਰਾ ਸਕਣ। ਅਸੀਂ ਤੁਹਾਨੂੰ ਇੱਧਰ ਲੈ ਕੇ ਚੱਲਦੇ ਹਾਂ, ਦਾਣਾ ਮੰਡੀ ਦੇ ਦ੍ਰਿਸ਼ ਵੱਲ ਵਿਖਾ ਦਿੰਦੇ ਹਾਂ ਕਿ ਅੰਦਰ ਦੇ ਹਾਲਾਤ ਕੀ ਨੇ, ਕਿ ਅੰਦਰ ਜਿਹੜਾ ਦਾਣਾ ਮੰਡੀ ਦਾ ਜਿਹੜਾ ਸ਼ੈੱਡ ਬਣਿਆ ਹੋਇਆ ਹੈ, ਉੱਥੇ ਕਿੰਨਾ ਕੁ ਹੁਣ ਤੱਕ ਸੁਧਾਰ ਕੀਤਾ ਗਿਆ ਹੈ। ਕਿਉਂਕਿ ਪਿਛਲੇ ਕਈ ਸਾਲਾਂ ਦੀ ਗੱਲ ਕਰ ਲਈਏ ਤਾਂ ਦਾਣਾ ਮੰਡੀ ਦੇ ਵਿੱਚ ਇੱਕ ਇੱਟ ਤੱਕ ਨਹੀਂ ਲੱਗੀ। ਇੱਕ ਇੱਟ ਦੀ ਗੱਲ ਕਰ ਲਈਏ ਨਾ, ਇੱਕ ਇੱਟ ਨਹੀਂ ਲੱਗੀ। ਚਾਹੇ ਆ ਜਿੰਨੇ ਮਰਜ਼ੀ ਕਹੇ ਜਾਂਦੇ ਨੇ ਕਿ ਸੁਧਾਰ ਕੀਤੇ ਜਾ ਰਹੇ ਨੇ, ਪਰ ਇੱਥੇ ਦਾਣਾ ਮੰਡੀ ਦੇ ਵਿੱਚ ਹਾਲੇ ਤੱਕ ਸੁਧਾਰ ਨਾਮ ਦੀ ਕੋਈ ਚੀਜ਼ ਦਿਖਾਈ ਨਹੀਂ ਦਿੰਦੀ ਹੈ। ਉਹੀ ਉੱਦਾਂ ਹੀ ਟੋਏ, ਉੱਦਾਂ ਹੀ ਟਿੱਬੇ ਜਿਹੜੇ ਕਿ ਬਣੇ ਹੋਏ ਨੇ ਬਿਲਕੁਲ। ਆ ਜਿਹੜੀਆਂ ਇੱਟਾਂ ਤੁਹਾਨੂੰ ਵਿਖਾ ਰਹੇ ਹਾਂ, ਇੱਟਾਂ ਲੱਗੀਆਂ ਹੋਈਆਂ ਨੇ, ਇਹਨਾਂ ਇੱਟਾਂ ਦੇ ਹਾਲੇ ਤੱਕ ਕੋਈ ਵੀ ਸੁਧਾਰ ਜਿਹੜਾ ਦਿਖਾਈ ਨਹੀਂ ਦਿੰਦਾ। ਸ਼ੈੱਡ ਦੇ ਹੇਠਾਂ ਪਤਾ ਨਹੀਂ ਕਿੰਨੇ ਕਿਸਾਨਾਂ ਦੀਆਂ ਜਿਹੜੀਆਂ ਕਣਕਾਂ ਇੱਥੇ ਰੁਲਣਗੀਆਂ, ਕਿਉਂਕਿ ਵੱਡੇ ਵੱਡੇ ਖੱਡ, ਵੱਡੇ ਵੱਡੇ ਖੱਡੇ ਜਿਹੜੇ ਇੱਥੇ ਨਜ਼ਰ ਆ ਰਹੇ ਨੇ। ਆ ਤੁਹਾਨੂੰ ਤਸਵੀਰ ਦਿਖਾ ਦਿੰਨੇ ਆ। ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਵੀ ਚਾਹੇ ਹਾੜੀ ਦਾ ਸੀਜ਼ਨ ਆਉਂਦਾ, ਚਾਹੇ ਸਾਉਣੀ ਦਾ ਸੀਜ਼ਨ ਆਉਂਦਾ ਹੈ, ਤਾਂ ਇਹਨਾਂ ਦਾ ਮਕਸਦ ਕੀ ਹੁੰਦਾ ਹੈ ਕਿ ਇਹ ਖੱਡਿਆਂ ਨੂੰ ਸਿਰਫ ਕੀ ਹੈ, ਨੋਰਮਲ ਟੈਂਪਰੇਰੀ ਤੌਰ ਤੇ ਜਿਹੜੇ ਕੀ ਇਹ ਖੱਡੇ ਭਰ ਦਿੱਤੇ ਜਾਂਦੇ ਨੇ, ਪਰ ਇਹਨਾਂ ਦਾ ਪਰਮਾਨੈਂਟ ਇਲਾਜ ਨਹੀਂ ਕੀਤਾ ਜਾਂਦਾ। ਅਗਰ ਗੱਲ ਕਰ ਲਈਏ ਨਾ, ਅਗਰ ਕਿਸੇ ਦਾ ਪੇਟ ਦਰਦ ਹੁੰਦਾ ਹੋਵੇ ਤਾਂ ਜਿੰਨੀ ਦੇਰ ਉਹਦਾ ਪਰਮਾਨੈਂਟ ਇਲਾਜ ਨਹੀਂ ਹੁੰਦਾ ਤੇ ਉਹਨੂੰ ਵੀ ਜਿਹੜੀ ਦਵਾਈ ਨਾਲ ਫਰਕ ਨਹੀਂ ਪੈਂਦਾ। ਪਰ ਮਾਰਕੀਟ ਕਮੇਟੀ ਦੀ ਗੱਲ ਕਰ ਲਈਏ, ਮਾਰਕੀਟ ਕਮੇਟੀ ਕੋਲ ਕੀ ਪੈਸਾ ਬਿਲਕੁਲ ਖਤਮ ਹੋ ਚੁੱਕਿਆ ਹੈ? ਕਿ ਇਹਨਾਂ ਕੋਲ ਇੰਨਾ ਕੁ ਪੈਸਾ ਨਹੀਂ ਹੈ ਕਿ ਇਹ ਜਿਹੜੇ ਖੱਡੇ ਜਿਹੜੇ ਵੱਡੇ ਕਿਸਾਨਾਂ ਨੂੰ? ਮਾਰਕੀਟ ਕਮੇਟੀ ਦਾ ਪਹਿਲਾ ਫਰਜ਼ ਕੀ ਹੈ? CM Bhagwant Mann ਜੀ ਵੱਲੋਂ ਐਲਾਨ ਕੀਤਾ ਜਾਂਦਾ ਹੈ ਕਿ ਐਤਕੀ ਜਿਹੜਾ ਸਾਨੂੰ CCL ਕਾਫੀ ਜਿਹੜਾ ਪੇਮੈਂਟ ਸਰਕਾਰ ਵੱਲੋਂ ਮਿਲ ਚੁੱਕੀ ਹੈ ਤੇ ਖਾਤਿਆਂ ਦੇ ਵਿੱਚ ਪੈਸੇ ਪਟਕ ਪਟਕ ਵੱਜਣਗੇ। ਪਰ ਆਹ ਤੁਹਾਨੂੰ ਤਸਵੀਰ ਦਿਖਾ ਦਿੰਨੇ ਆ, ਪੈਸੇ ਤਾਂ ਕਿਸਾਨਾਂ ਨੂੰ ਤਾਂ ਮਿਲਣਗੇ ਅਗਰ ਉਹਨਾਂ ਦੀ ਕਣਕ ਸੇਫ ਹੋਏਗੀ। ਅਗਰ ਜੋ ਇੱਥੇ ਫਸਲ ਲੈ ਕੇ ਆਉਣਗੇ, ਅਗਰ ਉਹਨਾਂ ਦੀ ਉਹ ਫਸਲ ਹੀ ਸੇਫ ਨਹੀਂ ਹੈਗੀ ਤਾਂ ਪੈਸੇ ਨੂੰ ਉਹਨਾਂ ਨੇ ਕੀ ਕਰਨਾ ਹੈ? ਸਾਡੇ ਨਾਲ ਸਤਨਾਮ ਕਜੂਰਾ ਜੀ ਮੌਜੂਦ ਨੇ।
ਪ੍ਰਧਾਨ, ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਭਾਈ ਸਾਹਿਬ, ਕਿਵੇਂ ਵੇਖਦੇ ਹੋ, ਦਾਣਾ ਮੰਡੀ ਦੇ ਵਿੱਚ ਤੁਹਾਡਾ ਵੀ ਲਾਂਘਾ ਟਾਪਾ ਹੈ, ਤੁਸੀਂ ਤਾਂ ਇੱਥੇ ਇੱਕ ਗੱਲ ਕਰ ਲਈਏ ਤਾਂ ਨਹੁੰ ਮਾਸ ਦਾ ਤੁਹਾਡਾ ਤਾਂ ਰਿਸ਼ਤਾ ਹੈ ਦਾਣਾ ਮੰਡੀ ਨਾਲ, ਕਿਉਂਕਿ ਲੇਬਰ ਦੇ ਬਿਨਾਂ ਦਾਣਾ ਮੰਡੀ ਦੇ ਵਿੱਚ ਕੰਮਕਾਰ ਠੱਪ ਹੋ ਜਾਂਦੇ ਨੇ। ਤੁਹਾਨੂੰ ਨਹੀਂ ਲੱਗਦਾ ਕਿ ਹੁਣ ਤੱਕ ਇੱਥੇ ਕੋਈ ਸੁਧਾਰ ਹੋਇਆ ਜਾਂ ਨਹੀਂ ਹੋਇਆ?
ਪਹਿਲਾਂ ਤਾਂ ਜੀ ਮੈਂ ਜਿਹੜੇ ਜਿੰਨੇ ਵੀ Live TV ਦੇ ਸਰੋਤੇ ਵੇਖ ਰਹੇ, ਉਹਨਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੇਖੋ ਜੀ, ਜਿਹੜਾ ਇਹ ਮੁੱਦਾ ਹੈ, ਪਹਿਲਾਂ ਵੀ ਕਿੰਨੀ ਵਾਰੀ ਉਠਾਇਆ ਗਿਆ, ਪਰ ਇਹਦਾ ਕੋਈ ਅਸਰ ਨਹੀਂ ਹੋਇਆ ਹੈਗਾ। ਹੁੰਦਾ ਕੀ ਹੈ, ਇਹ ਜਿਹੜਾ ਨਹੁੰ ਮਾਸ ਦਾ ਤੁਸੀਂ ਰਿਸ਼ਤਾ ਕਿਹਾ, ਜੇ ਲੇਬਰ ਜਿਹੜੀ ਹੈ ਉਹ ਦਾਣਾ ਮੰਡੀ ਨਾਲ ਜੁੜੀ ਹੋਈ ਹੈ। ਪਹਿਲੀ ਗੱਲ ਕਰਦਾ ਮਜ਼ਦੂਰਾਂ ਦੀ ਮੈਂ, ਕਿਉਂਕਿ ਮਜ਼ਦੂਰਾਂ ਦੀ ਮੈਂ ਅਗਵਾਈ ਕਰ ਰਿਹਾ। ਮਜ਼ਦੂਰਾਂ ਦੀ ਗੱਲ ਇਹ ਹੈ ਵੀ ਮਜ਼ਦੂਰਾਂ ਵਾਸਤੇ ਕੋਈ ਵੀ ਸਹੂਲਤ ਜਿਹੜੀ ਦਾਣਾ ਮੰਡੀ 'ਚ ਨਹੀਂ, ਪਾਣੀ ਦੀ, ਨਹਾਉਣ ਦੀ, ਕੋਈ ਬੈਠਣ ਦੀ ਕੋਈ ਸਹੂਲਤ ਨਹੀਂ ਹੈਗੀ, ਜੋ ਕਿ ਸਰਕਾਰ ਵੱਲੋਂ ਜਿਹੜੀ ਸਹੂਲਤਾਂ ਕਾਫੀ ਦਿੱਤੀਆਂ ਗਈਆਂ। ਉਸ ਤੋਂ ਬਾਅਦ ਜਿਹੜੀ ਕਿਸਾਨਾਂ ਦੀ ਗੱਲ ਕਰ ਲਈਏ, ਮੈਂ ਇੱਕ ਕਿਸਾਨ ਵੀ ਹਾਂ, ਛੋਟਾ ਕਿਸਾਨ ਹਾਂ ਖੁਦ, ਮੈਂ ਆਪਦੀ ਖੇਤੀ ਕਰਦਾ। ਉਹਦੇ ਵਿੱਚ ਜਦੋਂ ਮੇਰੀ ਇੱਥੇ ਆੜ੍ਹਤ ਵੀ ਹੈ, ਮੇਰੀ ਆ ਹੈਪੀ ਦੀ ਆੜ੍ਹਤ ਜਿੱਥੇ ਆਪਾਂ ਮੌਜੂਦ ਖੜ੍ਹੇ ਹਾਂ, ਮੇਰੇ ਇੱਥੇ ਥੱਲੇ ਇੱਥੇ ਫਸਲ ਮੇਰੀ ਆਉਂਦੀ ਹੈ ਸ਼ੈੱਡ ਦੇ ਥੱਲੇ। ਹਰੇਕ ਵਾਰ ਜਿਹੜੀ ਮੇਰੀ ਫਸਲ ਵੀ ਖਰਾਬ ਹੁੰਦੀ ਹੈ। ਤਾਂ ਜੋ ਮੈਂ ਇਹ ਕਹਿਣਾ ਚਾਹੁੰਦਾ ਜੀ, ਦੇਖੋ ਜਿੰਨਾ ਕੁ ਵੀ ਆਪਣੀਆਂ ਫਾਰਮੈਲਿਟੀਆਂ ਪੂਰੀਆਂ ਕਰ ਦਿੰਦੇ ਨੇ, ਸਾਹਮਣੇ ਲੱਗੇ ਹੋਏ ਨੇ, ਬਸ ਇਹਨਾਂ ਨੇ ਉੱਪਰ ਪੋਚਾ ਮਾਰ ਕੇ ਸਾਫ਼ ਸਫਾਈ ਕਰਕੇ ਤਾਂ ਦਾਣਾ ਮੰਡੀ ਦਾ ਜਿਹੜਾ ਸੁਧਾਰ ਵਿਖਾ ਦਿੰਦੇ ਨੇ। ਪਰ ਹੁੰਦਾ ਕੀ ਹੈ, ਕਾਗਜ਼ਾਂ 'ਚ ਹੋ ਜਾਂਦਾ ਤੇ ਥੱਲੇ ਜਿਹੜਾ ਗਰਾਊਂਡ ਲੈਵਲ ਤੇ ਕੁਝ ਨਹੀਂ ਹੁੰਦਾਗਾ। ਜਦੋਂ ਦਾ ਮੈਂ ਦੇਖ ਰਿਹਾ ਸ਼ੈੱਡ ਦੀ, ਜਿਹੜਾ ਸ਼ੈੱਡ ਜਿਉਂ ਦਾ ਤਿਉਂ ਹੈ, ਪੂਰਾ ਗਲਿਆ ਪਿਆ ਸਾਰਾ ਸ਼ੈੱਡ। ਜਦੋਂ ਬਾਰਿਸ਼ ਆਉਂਦੀ ਹੈ, ਸਾਰਾ ਜਿਹੜਾ ਪਾਣੀ ਹੈ ਥੱਲੇ ਆ ਜਾਂਦਾ ਹੈ। ਟੂਟੀਆਂ ਦੀ ਗੱਲ ਕਰ ਲਵਾਂ, ਤੁਸੀਂ ਟੂਟੀਆਂ ਦੇਖ ਲਓ, ਕੋਈ ਵੀ ਟੂਟੀ ਨਹੀਂ ਚੱਲਦੀ ਗੀ। ਜੇ ਮੈਂ ਕਿਸੇ ਆਹ ਖੱਡਿਆਂ ਦੀ ਤੁਹਾਡੇ ਕੋਲ ਗੱਲ ਕਰ ਲਵਾਂ ਤਾਂ ਖੱਡੇ ਵੀ ਦੇਖ ਲਓ ਜੀ ਕਿਵੇਂ ਹੈ। ਜੇ ਬੋਰਡ ਦੀ ਗੱਲ ਕਰ ਲਵਾਂ, ਜੇ ਬੋਰਡ ਹੈ, ਕੋਈ ਬੋਰਡ ਵੀ ਨਹੀਂ ਇੱਥੇ। ਜੇ ਕੰਧਾਂ ਦੀ ਗੱਲ ਕਰ ਲਵਾਂ, ਸਾਰੀਆਂ ਕੰਧਾਂ ਟੁੱਟੀਆਂ ਹੋਈਆਂ ਦਾਣਾ ਮੰਡੀ ਦੇ ਆਸੇ-ਪਾਸੇ, ਜਿਹੜੇ ਚੋਰੀਆਂ ਦਾ ਕਾਰਨ ਬਣਿਆ ਹੋਇਆ। ਇਸ ਤੋਂ ਇਲਾਵਾ ਜਿਹੜਾ ਪ੍ਰਸ਼ਾਸਨ ਉਹ ਜਿਹੜਾ ਸੁੱਤਾ ਪਿਆ ਗਾ ਨੀਂਦ। ਹੁਣ ਮੈਂ ਤਾਂ ਇਹੀ ਬੇਨਤੀ ਕਰਦਾ ਵੀ ਜਿਹੜੀ ਸਖਤ ਤੋਂ ਸਖਤ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ, ਜੋ ਕੁਛ ਇਹਨਾਂ ਨੇ ਨਹੀਂ ਜਿਹੜਾ ਕੀਤਾ ਗਾ ਇੱਥੇ, ਤੇ ਜਿਹੜਾ ਕਿਸਾਨਾਂ ਨੂੰ ਜਿਹੜਾ ਇਹਦਾ ਪੂਰਾ ਇਨਸਾਫ ਮਿਲਣਾ ਚਾਹੀਦਾ ਹੈਗਾ। ਬਾਕੀ ਚਲੋ ਆਉਣ ਵਾਲੇ ਸਮੇਂ 'ਚ ਦੇਖਦੇ ਹਾਂ ਕੀ ਹੁੰਦਾ ਜੀ।
ਬਿਲਕੁਲ, ਇਹ ਗੱਲ ਬੜੀ ਵਧੀਆ ਭਾਈ ਸਾਹਿਬ ਨੇ ਕੀ ਕਿ ਚੋਰੀਆਂ ਦਾ ਵੀ ਇੱਕ ਵੱਡਾ ਕਾਰਨ ਹੈ, ਕਿਉਂਕਿ ਪਿਛਲੇ ਸਮੇਂ ਦੀ ਵੀ ਗੱਲ ਕਰ ਲਈਏ ਤਾਂ ਪਿਛਲੇ ਸਮੇਂ ਦੇ ਵਿੱਚ ਵੀ ਕਾਫੀ ਵਾਰ ਇੱਥੋਂ ਜਿਹੜੀ ਦਾਣਾ ਮੰਡੀ ਦੇ ਵਿੱਚੋਂ ਕਈ ਗੱਟੇ ਬੋਰੀਆਂ ਜਿਹੜੀਆਂ, ਚਾਹੇ ਝੋਨੇ ਦੀ ਗੱਲ ਕਰ ਲਈਏ, ਚਾਹੇ ਕਣਕ ਦੀ ਗੱਲ ਕਰ ਲਈਏ, ਚੋਰੀ ਹੋਈਆਂ ਸੀ। ਕਿਉਂਕਿ ਦਾਣਾ ਮੰਡੀ ਦੀ ਆਹ ਸਾਰੀ ਤਸਵੀਰ ਜਿਹੜੀ ਤੁਹਾਨੂੰ ਦਿਖਾ ਦਈਏ ਤਾਂ ਤੁਹਾਨੂੰ ਖੁਦ ਨੂੰ ਤੁਸੀਂ ਖੁਦ ਦੱਸਣਾ ਹੈ ਕਿ ਇਹਦੇ ਵਿੱਚ ਕਿੰਨਾ ਕੁ ਸੱਚਾਈ ਹੈ ਕਿ ਇੱਥੇ ਜਿਹੜੀ ਰੈਗੂਲਰ ਸਫਾਈ ਹੋ ਰਹੀ ਹੈ, ਰੈਗੂਲਰ ਇੱਥੇ ਜੋ ਇੰਤਜ਼ਾਮ ਕੀਤੇ ਜਾਂਦੇ ਨੇ, ਕਿ ਉਹ ਸਹੀ ਇੰਤਜ਼ਾਮ ਕੀਤੇ ਜਾਂਦੇ ਨੇ। ਕਿਉਂਕਿ ਕਿਸਾਨ ਵੀਰ ਜਦੋਂ ਇੱਥੇ ਪਹੁੰਚਦੇ ਆ, ਕਿਸਾਨਾਂ ਦੀ ਇੱਕੋ ਹੀ ਖੁਆਇਸ਼ ਹੁੰਦੀ ਹੈ ਕਿ ਇਸ ਵਾਰ ਜਿਹੜੀ ਫਸਲ ਵੇਚ ਕੇ ਉਹਨਾਂ ਨੂੰ ਵਧੀਆ ਇਨਕਮ ਹੋਏਗੀ ਤੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਉਹਨਾਂ ਦਾ ਫਿਊਚਰ ਹੈ ਉਹਨੂੰ ਸਿਕਿਉਰ ਕਰ ਸਕਣਗੇ। ਪਰ ਅਗਰ ਕਿਸਾਨਾਂ ਦੀ ਇਦਾਂ ਹੀ ਫਸਲ ਖਰਾਬ ਹੋਏਗੀ, ਦਾਣਾ ਮੰਡੀ ਬੋਰਡ ਜਿਹੜਾ ਕੀ ਹੈ ਇਸ ਵੱਲ ਧਿਆਨ ਨਹੀਂ ਦੇਗਾ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਰੋਸ ਕੀਤਾ ਜਾਂਦਾ ਉਹ ਸੱਚਾਈ ਹੈ, ਉਹਨਾਂ ਨੂੰ ਰੋਸ ਕਰਨਾ ਵੀ ਬਣਦਾ ਹੈ, ਕਿਉਂਕਿ ਅਗਰ ਉਹਨਾਂ ਦੀ ਕਿਸੇ ਕੰਮ 'ਚ ਸੁਣਵਾਈ ਨਹੀਂ ਹੋ ਰਹੀ ਤਾਂ ਉਹਨਾਂ ਦਾ ਰੋਸ ਜਾਇਜ਼ ਹੁੰਦਾ ਹੈ। ਕਿਉਂਕਿ ਅਸੀਂ ਤੁਹਾਨੂੰ ਅੰਦਰ ਵੀ ਲੈ ਕੇ ਚੱਲਦੇ ਹਾਂ, ਜਿਹੜੀ ਮੰਡੀ ਬੋਰਡ ਜਿਹੜਾ ਕਮੇਟੀ ਦਾ ਦਫ਼ਤਰ ਹੈ ਉਹਦੀ ਅੰਦਰਲੀ ਤਸਵੀਰ ਦਿਖਾ ਦਈਏ ਤਾਂ ਤੁਸੀਂ ਹੈਰਾਨ ਹੋ ਜਾਓਗੇ, ਕਿਉਂਕਿ ਉਹਦੀਆਂ ਅੰਦਰਲੀਆਂ ਕੰਧਾਂ ਹੀ ਟੁੱਟੀਆਂ ਪਈਆਂ ਨੇ, ਉਹਨੇ ਬਾਹਰ ਕਿੱਥੋਂ ਤੱਕ ਸਫਾਈ ਕਰਨੀ ਹੈ। ਆਓ ਤੁਹਾਨੂੰ ਇੱਕ ਵਾਰ ਅੰਦਰ ਵੀ ਲੈ ਕੇ ਚੱਲਦੇ ਹਾਂ। ਤਸਵੀਰ ਦੇਖ ਲਓ, ਕਿਉਂਕਿ ਆਹ ਤਸਵੀਰ ਹੈ ਮਾਰਕੀਟ ਕਮੇਟੀ ਗੁਰੂ ਹਰਸਹਾਏ ਦੀ। ਜਿਹੜੀਆਂ ਕੰਧਾਂ ਨੇ, ਕੰਧਾਂ ਟੁੱਟ ਚੁੱਕੀਆਂ ਨੇ, ਕੋਈ ਸੁਣਵਾਈ ਨਹੀਂ ਕਿਸੇ ਦੀ, ਕੋਈ ਕਿਸੇ ਦੀ ਦੇਖ ਰੇਖ ਨਹੀਂ। ਪਰ ਮਾਰਕੀਟ ਕਮੇਟੀ ਦਾ ਵੱਡਾ ਦਾਅਵਾ ਹੈ ਕਿ ਕਿਸਾਨ ਜਿੰਨੇ ਵੀ ਆਉਂਦੇ ਨੇ ਖੁਸ਼ ਜਾਂਦੇ ਨੇ, ਉਹਨਾਂ ਦੇ ਗਲਾਂ ਦੇ ਵਿੱਚ ਹਾਰ ਪਾਏ ਜਾਂਦੇ ਨੇ, ਕਿਉਂਕਿ ਹਾਰ ਉਹਨਾਂ ਦੇ ਗਲਾਂ 'ਚ ਕਿਹੜੇ ਪੈ ਰਹੇ ਨੇ? ਇਹ ਜਿਹੜੇ ਮਿੱਟੀ ਘੱਟੇ ਦੇ, ਕਿਉਂਕਿ ਮਿੱਟੀ ਘੱਟਾ ਇੱਥੇ ਜਿਹੜਾ ਇੰਨਾ ਕੁ ਖੱਜਲ ਖਵਾਰ ਕਿਸਾਨਾਂ ਨੂੰ ਕਰਦਾ ਹੈ, ਇਹ ਤਾਂ ਹੁਣ ਦੇਖਣਾ ਆਉਣ ਵਾਲੇ ਟਾਈਮ ਦੇ ਵਿੱਚ, ਕਿਉਂਕਿ ਆਉਣ ਵਾਲਾ ਟਾਈਮ ਹੈ, ਸੀਜ਼ਨ ਸ਼ੁਰੂ ਹੋ ਰਿਹਾ ਹੈ। ਸੀਜ਼ਨ ਦੇ ਵਿੱਚ ਤੁਸੀਂ ਦੇਖਿਓ ਕਿ ਇੱਥੇ ਕੀ ਹਾਲਾਤ ਹੁੰਦੇ ਨੇ। ਅਸੀਂ ਫਿਰ ਇੱਕ ਵਾਰ ਉਦੋਂ ਕਵਰੇਜ ਕਰਾਂਗੇ ਕਿ ਉਦੋਂ ਤੁਸੀਂ ਆਪਣੇ ਆਪ ਹੀ ਆਪਣੀ ਰਾਏ ਦਿਓ ਕਿ ਇਹ ਜਿਹੜੀਆਂ ਵੱਡੀਆਂ ਵੱਡੀਆਂ ਗੱਲਾਂ ਪ੍ਰਸ਼ਾਸਨ ਕਰਦਾ ਹੈ ਉਹ ਜਾਇਜ਼ ਹੈ ਜਾਂ ਨਜਾਇਜ਼ ਹੈ। ਕੈਮਰਾਮੈਨ ਰੋਹਿਤ ਦੇ ਨਾਲ ਗੁਰਪ੍ਰੀਤ ਸ਼ਰਮਾ, Live punjab tv.